ਖਹਿਰਾ ਤੇ ਹੰਸਰਾਜ ਹੰਸ ਹਾਰ ਚੁੱਕੇ ਨੇ। 2024 ਦੀਆਂ ਲੋਕ ਸਭਾ ਚੋਣਾਂ ਇਹ ਦੋਵੇਂ ਉਮੀਦਵਾਰ ਜਿਹੜੇ ਨੇ ਕਾਂਗਰਸ ਤੇ ਬੀਜੇਪੀ ਦੇ ਨਾਲ ਸੰਬੰਧ ਰੱਖਣ ਵਾਲੇ, ਇਹ ਹਾਰ ਚੁੱਕੇ ਨੇ, ਕਿਉਂਕਿ ਕਿਸੇ ਵੀ ਸਿਆਸੀ ਸਮੀਕਰਨ ਦੇ ਵਿੱਚ ਹਿੱਸਾ ਬਣਦੇ ਦਿਖਾਈ ਨਹੀਂ ਦੇ ਰਹੇ। ਪੰਜਵੇਂ ਨੰਬਰ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਚੱਲ ਰਹੇ ਨੇ ਸੰਗਰੂਰ ਦੇ ਵਿੱਚੋਂ ਤੇ ਹੰਸਰਾਜ ਹੰਸ ਦੀ ਸ਼ਾਇਦ ਜ਼ਮਾਨਤ ਜ਼ਬਤ ਹੋ ਸਕਦੀ ਹੈ। ਪੰਜਾਬ ਦੇ ਵਿੱਚ ਸਿਆਸੀ ਸਮੀਕਰਨ ਇਸ ਵਕਤ ਇਸ ਤਰੀਕੇ ਦੇ ਨਾਲ ਬਣੇ ਹੋਏ ਨੇ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹ ਜੇਤੂ ਕਰਾਰ ਹੋਣਗੇ, ਉਹਨਾਂ ਦੇ ਵੱਲੋਂ ਜੇਤੂ ਕਰਾਰ ਹੋ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੇ ਬਦਲਾਅ ਲਿਆਂਦੇ ਜਾਣਗੇ। ਪਰ ਇਸ ਵਕਤ ਸਥਿਤੀਆਂ ਇਹ ਬਣੀਆਂ ਪਈਆਂ ਨੇ ਕਿ ਸੁਖਪਾਲ ਸਿੰਘ ਖਹਿਰਾ ਤੇ ਹੰਸਰਾਜ ਹੰਸ ਜਿਹੜੇ ਨੇ, ਦੋਵੇਂ ਆਪੋ ਆਪਣੀਆਂ ਸੀਟਾਂ, ਹੰਸਰਾਜ ਹੰਸ ਫਰੀਦਕੋਟ ਤੋਂ ਤੇ ਸੁਖਪਾਲ ਸਿੰਘ ਖਹਿਰਾ ਸੰਗਰੂਰ ਲੋਕ ਸਭਾ ਸੀਟ ਤੋਂ ਹਾਰ ਗਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਦਾਅਵੇ ਵਾਅਦੇ ਪੇਸ਼ ਕੀਤੇ ਜਾ ਰਹੇ ਸੀ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵੀਡੀਓਜ਼ ਵਾਇਰਲ ਹੋਈਆਂ, ਉਹ ਭਾਵੇਂ ਸੁਖਪਾਲ ਸਿੰਘ ਖਹਿਰਾ ਨੂੰ 10 ਪਿੰਡਾਂ ਦੇ ਨਾਂ ਬੋਲਣ ਦੀ ਗੱਲ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਕਹੀ ਗਈ, ਜਾਂ ਫਿਰ ਗੱਲ ਕਰ ਲਈਏ ਹੰਸਰਾਜ ਹੰਸ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕਿਹਾ ਗਿਆ ਸੀ ਕਿ ਭਾਈ ਇਹ 1 ਤਰੀਕ ਤੋਂ ਬਾਅਦ ਇਹਨਾਂ ਕਿਸਾਨਾਂ ਨੂੰ ਮੈਂ ਵੇਖਾਂਗਾ ਕਿ ਕੀ ਕੁਝ ਕਰਦੇ ਨੇ, ਇਹਨਾਂ ਨੂੰ ਸਬਕ ਸਿਖਾਵਾਂਗਾ। ਸ਼ਾਇਦ ਲੋਕਾਂ ਦੇ ਵੱਲੋਂ ਵੋਟਾਂ ਪਾ ਕੇ ਉਹਨਾਂ ਨੂੰ ਸਬਕ ਸਿਖਾ ਦਿੱਤਾ ਗਿਆ ਹੈ, ਦੱਸ ਦਿੱਤਾ ਗਿਆ ਕਿ ਭਾਈ ਲੋਕਾਂ ਦੇ ਨਾਲ ਵੈਰ ਪਾਉਣ ਦਾ, ਲੋਕਾਂ ਨੂੰ ਇਸ ਤਰੀਕੇ ਦੀ ਸ਼ਬਦਾਵਲੀ ਬੋਲਣ ਦਾ ਕੀ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ, ਜਿਹੜੇ ਕਿ ਹੁਣ ਖਮਿਆਜ਼ੇ ਹੰਸਰਾਜ ਹੰਸ ਤੇ ਸੁਖਪਾਲ ਸਿੰਘ ਖਹਿਰਾ ਭੁਗਤਦੇ ਨਜ਼ਰ ਆ ਰਹੇ ਨੇ। ਜੇਕਰ ਹੋਰਨਾਂ ਹਲਕਿਆਂ ਦੀ ਗੱਲ ਕਰੀਏ ਤਾਂ ਇਸ ਵਕਤ ਸਥਿਤੀਆਂ ਇਹ ਬਣੀਆਂ ਪਈਆਂ ਨੇ, ਸੁਖਪਾਲ ਸਿੰਘ ਖਹਿਰਾ ਜਿਹੜੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਕਾਂਗਰਸ ਦੇ ਨਾਲ, ਉਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ, ਉਹਨਾਂ ਦੇ ਵੱਲੋਂ ਲੁਧਿਆਣਾ ਦੇ ਵਿੱਚੋਂ ਲੀਡ ਬਣਾ ਰੱਖੀ ਹੈ, ਉਹ 10,000 ਵੋਟਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਇਸੇ ਤਰੀਕੇ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਪਹਿਲਾਂ ਸ਼ਹਿਰੀ ਵੋਟ ਜਦੋਂ ਸ਼ੁਰੂ ਹੋਈ ਸੀ, ਗਿਣਤੀ ਉਸ ਦੀ ਸ਼ੁਰੂ ਹੋਈ ਸੀ, ਤਾਂ ਉਸ ਵਕਤ ਇੰਜ ਲੱਗਦਾ ਸੀ ਕਿ ਸ਼ਾਇਦ ਬੀਜੇਪੀ ਦੇ ਵੱਲੋਂ ਮੱਲਾਂ ਮਾਰੀਆਂ ਜਾਣੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ। ਪਹਿਲੀ ਵਾਰ ਵੱਖਰੇ ਚੋਣ ਲੜ ਕੇ ਇਹਨਾਂ ਦੇ ਵੱਲੋਂ ਕੁਝ ਨਾ ਕੁਝ ਅਜਿਹਾ ਮੀਲ ਪੱਥਰ ਸਥਾਪਿਤ ਕੀਤਾ ਜਾਣਾ, ਜਿਸ ਦੇ ਵਿੱਚ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੁਝ ਕੱਢਣ ਪਾਉਣ ਨੂੰ ਵੱਡਾ ਕਰਨਗੇ। ਪਰ ਇਸ ਵਕਤ ਜਿਸ ਤਰੀਕੇ ਬੀਜੇਪੀ ਦੌੜ ਦੇ ਵਿੱਚੋਂ ਹੀ ਬਾਹਰ ਹੋ ਗਈ ਹੈ, ਬੀਜੇਪੀ ਕਿਸੇ ਅੰਕੜੇ ਦੇ ਵਿੱਚ ਦਿਖਾਈ ਨਹੀਂ ਦੇ ਰਹੀ, ਬੀਜੇਪੀ ਕਿਸੇ ਨਿਊਜ਼ ਚੈਨਲ ਦੇ ਉੱਪਰ ਦਿਖਾਈ ਨਹੀਂ ਦੇ ਰਹੀ ਕਿ ਦੂਸਰੇ ਨੰਬਰ ਤੇ ਹੈ, ਤੀਸਰੇ ਨੰਬਰ ਤੇ ਹੈ, ਤਾਂ ਇਸ ਵਕਤ ਲੱਗਦਾ ਹੈ ਕਿ ਜਿਵੇਂ ਸਥਿਤੀ ਬੀਜੇਪੀ ਦੇ ਹੱਥਾਂ ਦੇ ਵਿੱਚੋਂ ਨਿਕਲਦੀ ਬਾਹਰ ਦਿਖਾਈ ਦੇ ਰਹੀ ਹੈ। ਜੇਕਰ ਕੌਮੀ ਪੱਧਰ ਦੀ ਗੱਲ ਕਰੀਏ ਤਾਂ 292 ਸੀਟਾਂ ਦੇ ਉੱਪਰ ਬੀਜੇਪੀ ਇਸ ਵਕਤ ਅੱਗੇ ਚੱਲ ਰਹੀ ਹੈ। ਬੀਜੇਪੀ ਜਿਸ ਤਰੀਕੇ ਦੇ ਨਾਲ ਇਹਨਾਂ ਸੀਟਾਂ ਦੇ ਵਿੱਚ ਬੜ੍ਹਤ ਬਣਾ ਕੇ ਉਹਨਾਂ ਦੇ ਵੱਲੋਂ ਰੱਖੀ ਗਈ ਹੈ, ਪਰ ਕਿਤੇ ਨਾ ਕਿਤੇ ਆਪਣੇ ਵੱਲੋਂ ਕੀਤੇ ਗਏ ਦਾਅਵੇ ਵਾਅਦੇ ਜਿਹੜੇ ਨੇ, 400 ਪਾਰ ਦਾ ਨਾਅਰਾ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ, ਸਾਰਿਆਂ ਰਾਜਾਂ ਦੇ ਵਿੱਚ ਇਸ ਚੀਜ਼ ਦਾ ਹੁੰਗਾਰਾ ਜਿਹੜਾ ਉਹ ਬੀਜੇਪੀ ਦੇ ਸਮਰਥਕ, ਬੀਜੇਪੀ ਦੇ ਕਾਰਿਆਕਰਤਾ, ਬੀਜੇਪੀ ਦੇ ਉਮੀਦਵਾਰ, ਆਗੂਆਂ ਦੇ ਵੱਲੋਂ ਭਰਿਆ ਜਾ ਰਿਹਾ ਸੀ, ਕਿ ਭਾਈ ਇਸ ਵਾਰ ਮੋਦੀ 400 ਪਾਰ, ਪਰ 400 ਪਾਰ ਤਾਂ ਕੀ ਹੋਣਾ, 300 ਪਾਰ ਵੀ ਹੁੰਦਿਆਂ ਹੋਇਆਂ ਕਿਤੇ ਨਾ ਕਿਤੇ ਲੇਲੜੀਆਂ ਜਿਹੀਆਂ ਬੀਜੇਪੀ ਨੂੰ ਕੱਢਣੀਆਂ ਪੈ ਰਹੀਆਂ ਨੇ। ਸੋ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਜਿਹੜੀ ਹੈ ਉਹ 232 33 ਸੀਟਾਂ ਦੇ ਉੱਪਰ ਇਸ ਵਕਤ ਬਣੀ ਪਈ ਹੈ, ਪਰ ਕੁਝ ਸਮਾਂ ਪਹਿਲਾਂ ਅੰਕੜੇ ਵੇਖੇ ਜਾ ਰਹੇ ਸੀ ਸਾਡੇ ਵੱਲੋਂ, ਤਾਂ ਇਸ ਅੰਕੜਿਆਂ ਦੇ ਵਿੱਚ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਯੂਪੀ, ਉੱਤਰ ਪ੍ਰਦੇਸ਼, ਬੀਜੇਪੀ ਦੀ ਉੱਥੇ ਸਰਕਾਰ ਹੋਵੇ, ਜਿਸ ਤਰੀਕੇ ਦੇ ਨਾਲ ਉੱਥੋਂ ਅੰਕੜੇ ਨਿਕਲ ਕੇ ਸਾਹਮਣੇ ਆ ਰਹੇ ਨੇ, ਹੈਰਾਨ ਕਰਦੇ ਖੁਲਾਸੇ ਹੋ ਰਹੇ ਨੇ। 7 ਤੋਂ 8 ਸੀਟਾਂ ਅਜੇ ਵੀ ਉੱਥੇ ਬਣੀਆਂ ਪਈਆਂ ਨੇ। ਹਾਲਾਂਕਿ ਸਮਾਜਵਾਦੀ ਪਾਰਟੀ ਦੇ ਵੱਲੋਂ 36 37 ਸੀਟਾਂ ਦੇ ਉੱਪਰ ਜਿਹੜੇ ਅੱਗੇ ਚੱਲਿਆ ਜਾ ਰਿਹਾ ਹੈ, ਬੀਜੇਪੀ ਉੱਥੇ 32 ਸੀਟਾਂ ਦੇ ਉੱਪਰ ਅੱਗੇ ਹੈ। ਇਸੇ ਤਰੀਕੇ ਜੇਕਰ ਗੱਲ ਕਰੀਏ ਤਾਂ ਫਿਰ ਜਿਸ ਤਰੀਕੇ ਯੂਪੀ ਦੇ ਵਿੱਚ 7 ਤੋਂ 8 ਸੀਟਾਂ ਐਸੀਆਂ ਪਾਈਆਂ ਜਾ ਰਹੀਆਂ ਨੇ ਜਿਸ ਦੇ ਵਿੱਚ ਬੀਜੇਪੀ ਜਿੱਥੇ ਪਿੱਛੇ ਚੱਲ ਰਹੀ ਹੈ, ਉੱਥੇ ਹੀ ਕਾਂਗਰਸ ਪਾਰਟੀ ਦੇ ਜਿਹੜੇ ਕਾਰਜਕਰਤਾ ਨੇ ਜਾਂ ਫਿਰ ਸਮਰਥਕ ਨੇ, ਉਹਨਾਂ ਦੇ ਵੱਲੋਂ ਇਹ ਗੱਲਾਂ ਦੱਸੀਆਂ ਜਾ ਰਹੀਆਂ ਨੇ, ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਫਲੈਸ਼ ਵੀ ਹੋ ਰਹੀ ਹੈ ਨਿਊਜ਼ ਕਿ ਭਾਈ ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਇਸ ਤਰੀਕੇ ਬਣੀਆਂ ਹੋਈਆਂ ਨੇ ਕਿ ਯੂਪੀ ਦੇ ਵਿੱਚ 7 ਤੋਂ 8 ਸੀਟਾਂ ਉਹ ਨੇ ਜਿੱਥੇ ਬੀਜੇਪੀ ਦੇ ਕੋਲ ਮਹਿਜ਼ 500 ਤੋਂ ਲੈ ਕੇ 7 ਤੋਂ 8000 ਵੋਟਾਂ ਦੀ ਬੜ੍ਹਤ ਹੈ। ਸੋ ਐਮਪੀ ਇਲੈਕਸ਼ਨ ਦੇ ਵਿੱਚ, ਮੈਂਬਰ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ 8-10 ਹਜ਼ਾਰ ਵੋਟਾਂ ਦੀ ਲੀਡ ਕੋਈ ਬਾਹਲੀ ਵੱਡੀ ਲੀਡ ਨਹੀਂ ਹੁੰਦੀ। ਕਿਸੇ ਮੁਹੱਲੇ ਦੇ ਵਿੱਚ, ਕਿਸੇ ਇਲਾਕੇ ਦੇ ਵਿੱਚ ਜਦੋਂ ਗਿਣਤੀ ਸ਼ੁਰੂ ਹੁੰਦੀ ਹੈ ਤਾਂ ਉਸ ਇਲਾਕੇ ਦੇ ਵਿੱਚੋਂ ਪੈਣ ਵਾਲੀਆਂ ਵੋਟਾਂ ਦੇ ਨਾਲ ਹੀ ਸਿਆਸੀ ਸਮੀਕਰਨ ਜਿਹੜੇ ਨੇ ਉਹ ਬਦਲਦੇ ਤੇ ਬਦਲੇ ਦਿਖਾਈ ਦੇ ਸਕਦੇ ਨੇ। ਪਰ ਸਥਿਤੀਆਂ ਇਹ ਬਣੀਆਂ ਪਈਆਂ ਨੇ ਇਸ ਵਕਤ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਵੱਲੋਂ ਕਲੀਨ ਸਵੀਪ ਕਰਨ ਦੀ ਗੱਲ ਆਖੀ ਗਈ ਸੀ, 400 ਤੋਂ ਪਾਰ ਜਾਣ ਦੀ ਗੱਲ ਆਖੀ ਗਈ ਸੀ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਧੁੰਦਲੀਆਂ ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਬੀਜੇਪੀ ਦੇ ਵੱਲੋਂ ਸਰਕਾਰ ਬਣਾਈ ਵੀ ਜਾਂਦੀ ਹੈ, ਐਨਡੀਏ ਦੇ ਵੱਲੋਂ ਗਵਰਨਮੈਂਟ ਬਣਾਈ ਵੀ ਜਾਂਦੀ ਹੈ, ਸਰਕਾਰ ਦੇ ਉੱਤੇ ਕਾਬਜ਼ ਹੋਇਆ ਵੀ ਜਾਂਦਾ ਹੈ, ਤਾਂ ਫਿਰ ਸਾਹਮਣੇ ਵਿਰੋਧੀ ਧਿਰ ਜਿਹੜੀ ਹੈ ਬੜੀ ਹੀ ਮਜ਼ਬੂਤੀ ਦੇ ਨਾਲ, ਜਿਹੜੀ ਕਿ ਇੰਡੀਆ ਗੱਠਜੋੜ ਦੇ ਰੂਪ ਦੇ ਵਿੱਚ ਸਾਹਮਣੇ ਬੈਠੇਗੀ, ਉਹ ਨਰਿੰਦਰ ਮੋਦੀ ਹੋਰਾਂ ਨੂੰ 2014 ਤੋਂ 24 ਦੇ ਵਿੱਚ ਲਏ ਗਏ ਫੈਸਲਿਆਂ ਦੀ ਤਰ੍ਹਾਂ ਆਪ ਮੁਹਾਰੇ ਫੈਸਲੇ ਲੈਣ ਦੇ ਵਿੱਚ ਕਿਤੇ ਨਾ ਕਿਤੇ ਦਿੱਕਤਾਂ, ਪਰੇਸ਼ਾਨੀਆਂ, ਅਟਕਲਾਂ, ਮੁਸ਼ਕਲਾਂ ਜ਼ਰੂਰ ਆਉਣਗੀਆਂ। ਸੋ ਤੁਸੀਂ ਕਿਸ ਇਲਾਕੇ ਦੇ ਨਾਲ ਸੰਬੰਧ ਰੱਖਦੇ ਹੋ, ਕਮੈਂਟ ਕਰ ਸਕਦੇ ਹੋ, ਕਿੱਥੋਂ ਸਾਡੀ ਇਸ ਖਬਰ ਦੇ ਨਾਲ ਜੁੜੇ ਹੋਏ ਹੋ। ਸੋ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਇਸੇ ਤਰੀਕੇ ਸਾਂਝੀ ਜਿਹੜੀ ਪਿਛਲੇ ਸਮੇਂ ਦੇ ਵਿੱਚ ਕੀਤੀ ਸੀ ਕਿ ਕੀ ਕੋਈ ਸਮੀਕਰਨ ਨੇ, ਇਸ ਵਕਤ ਸਾਂਝੀ ਕੀਤੀ ਹੈ ਕਿ ਕੀ ਕੋਈ ਸਮੀਕਰਨ ਨੇ ਪੰਜਾਬ ਦੇ ਵਿੱਚੋਂ, ਖਾਸ ਕਰ ਸਰਬਜੀਤ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਦੋਵੇਂ ਸੀਟਾਂ ਜਿਹੜੀਆਂ ਨੇ ਖਡੂਰ ਸਾਹਿਬ ਤੇ ਫਰੀਦਕੋਟ, ਇਹ ਦੋਵੇਂ ਸੀਟਾਂ ਦੇ ਵਿੱਚ ਵੀ ਸਿਆਸਤ ਦੇ ਵਿੱਚ ਵੱਡਾ ਉਲਟਫੇਰ ਜਿਹੜਾ ਪੰਜਾਬ ਦੀ ਦੇ ਹੋਇਆ ਹੈ ਤੇ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਉੱਪਰ ਵੀ ਇਸ ਦੇ ਨਾਲ ਵੱਡਾ ਪ੍ਰਭਾਵ ਪਵੇਗਾ। ਅਜਿਹੀਆਂ ਕਿਆਸਰਾਈਆਂ ਸਿਆਸੀ ਪੰਡਤਾਂ ਦੇ ਵੱਲੋਂ, ਸਿਆਸੀ ਮਾਹਰਾਂ ਦੇ ਵੱਲੋਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ ਕਮੈਂਟ ਕਰ ਸਕਦੇ ਹੋ, ਤੁਹਾਡੇ ਸਵਾਲਾਂ ਦੇ ਵੀ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਤੁਸੀਂ ਵੇਖਦੇ ਹੋ ਇਸ ਦੇ ਬਾਰੇ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ। ਸੋ ਇਹ ਜਿਹੜੀਆਂ ਜਾਣਕਾਰੀਆਂ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਕਿਸੇ ਦੌੜ ਦੇ ਵਿੱਚ ਨਜ਼ਰ ਨਹੀਂ ਆ ਰਹੇ। ਇਸੇ ਤਰੀਕੇ ਇਕਬਾਲ ਸਿੰਘ ਝੂੰਦਾ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿੱਥੇ ਕਿ ਢੀਂਡਸਾ ਪਰਿਵਾਰ ਨੂੰ ਪਾਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਉਹਨਾਂ ਦੇ ਉੱਪਰ ਯਕੀਨ ਜਤਾਇਆ ਗਿਆ ਸੀ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਉਮੀਦਵਾਰੀ ਦੀ ਟਿਕਟ ਉਹਨਾਂ ਨੂੰ ਦਿੱਤੀ ਗਈ, ਪਰ ਇਕਬਾਲ ਸਿੰਘ ਝੂੰਦਾ ਵੀ ਕਿਸੇ ਦੌੜ ਦੇ ਵਿੱਚ ਨਜ਼ਰ ਨਹੀਂ ਆ ਰਹੇ। ਸੁਖਪਾਲ ਸਿੰਘ ਖਹਿਰਾ ਹਰੇਕ ਪੰਜਾਬ ਦੇ ਮਸਲੇ ਮਾਮਲੇ ਦੇ ਉੱਪਰ ਬੇਬਾਕੀ ਦੇ ਨਾਲ ਆਪਣਾ ਪੱਖ ਰੱਖਣ ਵਾਲੇ, ਇਸੇ ਤਰੀਕੇ ਹੰਸਰਾਜ ਹੰਸ ਜਿਹੜੇ ਕਹਿੰਦੇ ਸੀ ਕਿ ਮੈਂ ਤਾਂ ਪਿਆਰ ਵੰਡਣ ਆਇਆ, ਮੈਂ ਤਾਂ ਦਿੱਲੀ ਦੇ ਵਿੱਚੋਂ ਜੇਤੂ ਹੋਇਆ ਸੀ, ਮੈਂ ਦਿੱਲੀ ਦੇ ਵਿੱਚ ਜਿੱਤ ਸਕਦਾ ਸੀ, ਪਰ ਮੈਂ ਪੰਜਾਬ ਦੇ ਵਿੱਚ ਤਾਂ ਆਇਆ ਕਿਉਂਕਿ ਮੈਂ ਪੁਲ ਬਣਨ ਦਾ ਕੰਮ ਕਰਾਂਗਾ, ਪਰ ਉਹ ਪੁਲ ਪਲ ਸਭ ਕੁਝ ਢੱਠਦਾ ਨਜ਼ਰ ਆ ਰਿਹਾ ਹੈ। ਉਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਬੀਜੇਪੀ ਦੀ ਸੋਚ ਦੇ ਮੁਤਾਬਕ ਉਲਟ ਜਾਂਦੀਆਂ ਦਿਖਾਈ ਦੇ ਰਹੀਆਂ ਨੇ। ਸੋ ਉਲਟ ਜਾਂਦੀਆਂ ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਕੁਝ ਹੀ ਸਮੇਂ ਦੇ ਵਿੱਚ, ਕੁਝ ਹੀ ਘੰਟਿਆਂ ਦੇ ਵਿੱਚ ਹੁਣ ਹੋਰ ਧੁੰਦਲੀਆਂ ਤੋਂ ਸਾਫ਼ ਹੋ ਜਾਣਗੀਆਂ ਕਿ ਇਸ ਤਰੀਕੇ ਦੇ ਨਾਲ ਭਾਰਤ ਭਰ ਦੀ ਸਿਆਸਤ ਦੇ ਵਿੱਚ ਇਹ ਵੱਡਾ ਬਦਲ ਹੋਇਆ ਹੈ। ਲੋਕਾਂ ਦੇ ਵੱਲੋਂ ਬਦਲਾਅ ਦੀ ਨੀਅਤ ਦੇ ਨਾਲ ਵੋਟ ਕੀਤੀ ਗਈ ਹੈ, VOTING ਕੀਤੀ ਗਈ ਹੈ। ਹਾਲਾਂਕਿ ਵੱਖ-ਵੱਖ ਪ੍ਰਾਂਤਾਂ ਦੇ ਵਿੱਚੋਂ ਰਿਪੋਰਟਾਂ ਇਹ ਨਿਕਲ ਕੇ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਪੰਜਾਬ ਵੀ ਸੀ, 4% ਵੋਟ ਪ੍ਰਤੀਸ਼ਤਤਾ ਦੇ ਵਿੱਚ ਕਮੀ ਆਈ ਹੈ, ਪਰ ਇਸ ਵਕਤ ਇਹ ਜਿਹੜੀ ਕਮੀ ਆਈ ਹੈ ਸੂਬਾਈ ਸਰਕਾਰਾਂ ਦੇ ਕਿਤੇ ਨਾ ਕਿਤੇ ਨੁਕਸਾਨ ਦੇ ਵਿੱਚ ਵੱਡਾ ਕਾਰਨ ਇਹ ਆਈ ਘਟੀ ਵੋਟ ਜਿਹੜੀ ਹੈ ਇਹ ਦਿਖਾਈ ਦੇ ਰਹੀ ਹੈ। ਸੋ ਇਸ ਵਕਤ ਜੋ ਸਥਿਤੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਰੂਰ ਤੁਹਾਡੇ ਨਾਲ ਪਲ-ਪਲ ਦੀ ਅਪਡੇਟ ਇਸੇ ਤਰੀਕੇ ਸਾਂਝੀ ਕਰਦੇ ਰਹਾਂਗੇ। ਬਹਰਹਾਲ ਇਸ ਖਬਰ ਦੇ ਬਾਰੇ, ਇਸ ਰਿਪੋਰਟ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜ਼ਰੂਰ ਕਰਨਾ। ਸੋ ਵੋਟਾਂ ਦੇ ਬਾਰੇ ਪਲ-ਪਲ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਇਸ ਦੇ ਵਿੱਚ ਜੇਕਰ ਤੁਸੀਂ ਕੋਈ ਬਦਲ ਚਾਹੁੰਦੇ ਹੋ, ਜੇਕਰ ਤੁਸੀਂ ਆਪਣੇ ਇਲਾਕੇ ਦਾ ਹਾਲ ਜਾਣਨਾ ਚਾਹੁੰਦੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਸੇ ਸਪੈਸੀਫਿਕ, ਕਿਸੇ ਖਾਸ ਸੀਟ ਦੇ ਬਾਰੇ, ਖਾਸ ਲੋਕ ਸਭਾ ਹਲਕੇ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ, ਤਾਂ ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਭਾਵ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸੋ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੇਂ ਅੰਕੜੇ ਦੇ ਨਾਲ, ਇੱਕ ਨਵੀਂ ਰਿਪੋਰਟ ਦੇ ਨਾਲ ਤੁਹਾਡੇ ਪੇਸ਼ੇ ਖਿਦਮਤ ਜ਼ਰੂਰ ਹੋਵਾਂਗੇ। ਬਹੁਤ ਬਹੁਤ ਮਿਹਰਬਾਨੀ।